ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਹਾਜ਼ਰ ਹਾਂ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਜਿਹਦਾ ਨਿੱਘ ਮੰਨਦਾ ਪਿੰਡ, 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਵਾ ਮਿੱਤਰੋ ਬਾਂਦਰ ਜਟਾਣਾ। ਤੇ ਬਾਂਦਰ ਜਟਾਣੇ ਪਿੰਡ ਦੇ ਵਿੱਚ ਬਲਕਰਨ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਜਿਹੜੇ ਭਰਾ ਚੰਗੀਆਂ ਤੋਕੜਾਂ ਗੱਬਣਾ ਸ਼ਕੀਨ ਝੋਟੀਆਂ ਦੀ ਭਾਲ ਦੇ ਵਿੱਚ ਆ ਮਿੱਤਰੋ, ਮਾਰ ਮਗਰ ਬੱਚੇ ਹੋਣ ਤੇ ਚੈੱਕ ਪਾਸ ਹੋਣ, ਝੋਟੀਆਂ ਬਿਊਟੀ ਵਾਲੀਆਂ ਹੋਣ, ਬਰੀਕੀ ਵਾਲੀਆਂ ਹੋਣ, ਤਾਂ ਫਿਰ ਇੱਕ ਵਾਰੀ ਖਿੱਚ ਲਓ ਤਿਆਰੀ ਮਿੱਤਰੋ, ਤੁਹਾਡੇ ਨਾਲ ਨਿਭਾਊਗਾ ਬਾਈ ਬਲਕਰਨ ਜਾਰੀ ਮਿੱਤਰੋ। ਬਾਕਮਾਲ ਟਿਕਾਣੇ ਦੇ ਜਾਨਵਰ ਤੁਹਾਨੂੰ ਚਾਰ ਦਿਖਾਉਣੇ ਆ। ਦੋ ਝੋਟੀਆਂ ਤਿਆਰ ਕੰਡੇ ਲਾਉਣ ਵਾਲੀਆਂ ਹੋਣਗੀਆਂ, ਪਰ ਹਜੇ 5-7 ਦਿਨ ਲੈਂਦੀਆਂ ਵਾ, ਤੇ ਦੋ ਝੋਟੀਆਂ ਹੋਣਗੀਆਂ ਮਿੱਤਰੋ ਤੋਕੜਾ ਗੱਬਣਾ ਪੂਰੀਆਂ ਸ਼ਕੀਨ ਚੰਗੇ ਦੁੱਧ ਦੀਆਂ ਮਾਲਕਣਾਂ, ਚੈੱਕ ਪਾਸ ਹੋਣਗੀਆਂ, ਮਗਰ ਬੱਚੇ ਹੋਣਗੇ ਜਿਹੜੇ ਉਹ ਵੀ ਬਾਕਮਾਲ ਹੋਣਗੇ। ਆਓ ਕਰਦੇ ਹਾਂ ਗੱਲਬਾਤ ਬਾਈ ਬਲਕਰਨ ਤੋਂ, ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਲਕਰਨ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਦੀ? ਚਲੋ ਸ਼ੁਕਰ ਹੈ ਜੀ। ਅੱਛਾ ਬਲਕਰਨ ਬਾਈ, ਅੱਜ ਜਾਨਵਰ ਆਪਣੇ ਕੋਲ ਚਾਰ, ਦੋ ਹੈਗੀਆਂ ਤੋਕੜਾ ਗੱਬਣਾ ਚੈੱਕ ਪਾਸ ਤੇ ਦੋ ਹੈਗੀਆਂ ਤਿਆਰ, ਹਨਾ?
ਹਾਂਜੀ ਹਾਂਜੀ ਹਾਂਜੀ।
ਆਪਾਂ ਜਿਹੜੀਆਂ ਤੋਕੜਾ ਗੱਬਣਾ ਉਹ ਦਿਖਾਉਣੀਆਂ ਐਂਡ ਦੇ ਉੱਤੇ, ਤੇ ਆਪਾਂ ਦਿਖਾਉਣੀਆਂ ਪਹਿਲਾਂ ਤਿਆਰ ਝੋਟੀਆਂ। ਆ ਪਹਿਲੇ ਨੰਬਰ ਵਾਲੀ ਝੋਟੀ ਦੀ ਦੱਸ ਮੈਨੂੰ ਕੀ ਡਿਟੇਲ ਆ ਬਾਈ?
ਇਹ ਜੀ ਪਹਿਲੇ ਸੂਏ ਦਿੱਤਾ ਇਹਨੇ 12-13 ਕਿਲੋ ਦੁੱਧ।
ਪਹਿਲੇ, ਹੁਣ ਦੂਜਾ ਸੂਆ ਸੁੰਦੀ ਹੈ ਜੀ?
ਦੂਜਾ ਸੂਆ ਸੁੰਦੀ ਹੈ ਜੀ।
ਤੂੰ ਤੋਰੀ ਬਾਈ ਆਈ ਮਾੜਾ ਕੱਢੀ ਇਹਨੂੰ ਬਾਹਰ।
ਤੋਰੋ ਜੀ।
ਅੱਛਾ, ਦਿਨ ਕਿੰਨੇ ਲੈਂਦੀ ਆ ਬਾਈ ਹਜੇ?
ਦਿਨ ਹਫਤਾ ਲੈ ਜੂਗੀ ਅਜੇ।
ਹਫਤਾ ਲੈ ਜੂਗੀ ਹਜੇ।
ਹਾਂਜੀ।
ਅੱਛਾ ਬਾਈ, ਦੁੱਧ 12-13 ਕਿਲੋ ਦਿੱਤਾ, ਝੋਟੀ ਪੱਧਰੀ ਪੁੱਧਰੀ ਬੜੀ ਆ ਹਨਾ?
ਬਹੁਤ ਵਧੀਆ ਜੀ।
ਸ਼ਕੀਨ ਵੀ ਬੜੀ ਆ ਯਾਰ ਬਾਈ, ਗੋਲ ਬਹੁਤ ਆ ਹਨਾ?
ਗੋਲ ਐ ਪਲੀ ਪੁਲੀ ਬਹੁਤ ਵਧੀਆ ਬੈਠਵੀਂ ਐ।
ਬਾਡੀ ਬੰਤ ਤਾਂ ਬਈ ਬਲਕਰਨ ਤੇਰੇ ਤੇ ਭੁਲੇਖਾ ਪਾਉਂਦੀ ਆ ਹਨਾ ਕਿ ਨਹੀਂ? ਹਾਂ ਨਹੀਂ ਠੀਕ ਆ, ਅੰਗਾ ਪੈਰਾਂ ਦੀ ਬਹੁਤ ਚੇਰੀ ਭਲੀ ਹੋ ਜੇ ਤੇਰੀ।
ਹੌਲੀ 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 ਹੌਲੀ
ਲੈ ਵੀ ਤਾਂ ਤੁਰਦੀ ਤਰਦੀ ਭਲਵਾਨਾਂ ਵਾਂਗੂ ਹਨਾ।
ਹੌਲੀ।
ਹਜੇ ਦਿਨ ਕਿੰਨੇ ਲੈ ਜੂਗੀ ਬਲਕਰਨ ਬਾਈ?
ਹਫਤਾ ਲੈ ਜੂਗੀ ਅਜੇ।
ਫਿਰ ਤਾਂ ਹੋਰ ਪਾਣੀ ਬਣ ਜੂ ਹਨਾ।
ਬਹੁਤ ਬਣੂਗੀ, ਬਹੁਤ ਹੀ ਆਰਾਮ ਨਾਲ 16 ਕਿਲੋ ਦੁੱਧ ਦੇ ਦੂਗੀ ਇਹ।
ਐ ਤੂੰ ਦੇ ਦੂ 14-15 ਕਿਲੋ ਦੁੱਧ ਕਿ ਨਹੀਂ? ਦੇ ਦੂਗੀ ਬਾਈ, ਕਿਉਂਕਿ ਪੱਧਰੀ ਪੁੱਧਰੀ ਬਾਹਲੀ ਝੋਟੀ ਆ ਬਾਈ।
ਹਾਂ ਹਾਂ।
ਇੱਕ ਵਾਰੀ ਹੋਰ ਤੋਰਦੀ ਲੰਮੀ ਮਾੜੀ ਜੀ ਐ ਨੂੰ ਗੱਡੀ ਵਾਲੇ ਪਾਸੇ।
ਤੋਰ ਦੇ ਮਾੜੀ ਜਿਹੀ ਪਰੇ ਨੂੰ।
ਨਹੀਂ ਮਿੱਤਰੋ, ਆਰਡਰ ਆਰਡਰ ਦੀ ਕੁਆਲਿਟੀ ਬੜੀ ਬਿਹਤਰੀਨ ਆ, ਸ਼ਕੀਨੀ ਬੜੀ ਆ ਝੋਟੀ ਦੇ ਵਿੱਚ, ਹਰ ਪੱਖ ਤੋਂ ਮਜ਼ਬੂਤੀ ਵਾਲੀ ਝੋਟੀ ਆ, ਕੋਈ ਕਹਿਣ ਵਾਲੀ ਗੱਲ ਨਹੀਂ।
ਡਰਦੀ ਹੈ ਥੋੜੀ ਜਿਹੀ।
ਵਿਰਲਾ ਵੁਰਲਾ ਥਣਾ ਥੁਣਾ ਦਾ ਗੈਪ ਗੋਪ, ਕਿਉਂਕਿ ਹਜੇ ਹਫਤਾ ਪਿਆ ਤੇ ਹਫਤਾ ਇਹਦੇ ਲਈ ਬਹੁਤ ਆ। ਇਹਨੇ ਹਫਤੇ ਦੇ ਵਿੱਚ ਹੀ ਤੰਬੂ ਲਾ ਦੇਣੇ ਆ ਥੱਲੋਂ ਮਿੱਤਰੋ। ਜਦੋਂ ਸਵੇਰੇ ਭਰਾ ਨੇ ਸ਼ਕੀਨ ਝੋਟੀ ਲੈਣੀ ਹੈ ਨਾ, ਇੱਕ ਅੱਧੀ ਰੱਖਣੀ ਆ ਘਰੇ, ਤੇ ਫਿਰ ਐਨ ਓਕੇ ਦੀ ਰਿਪੋਰਟ ਹਰ ਪੱਖੇ ਤੋਂ ਝੋਟੀ ਆ, ਮੋਹਰਾ ਨਸਲ ਦੇ ਵਿੱਚ ਪੈਂਦੀ ਆ ਮਿੱਤਰੋ। ਅੱਛਾ ਬਾਈ, ਕੀ ਰੇਟ ਰਹੂਗਾ ਜੀ ਇਹਦਾ?
ਇਹਦਾ 1,60,000 ਰੁਪਈਆ ਜੀ।
1,60,000 ਰੁਪਇਆ ਡਿਮਾਂਡ ਆ, ਵਿੱਚੋਂ ਮਾਨਤਨ ਹੋ ਜਾਊਗਾ ਜੀ?
ਕਰਦਾ ਜੀ ਮਾੜਾ ਮੋਟਾ।
ਦੇਣ ਲੈਣ ਵਾਲਾ ਕਿੰਨੇ ਦਾ ਹੋਊ, ਪਟਾਕਾ ਜਾਂ ਪਾਉਣ ਵਾਲਾ?
1,55 ਹੀ ਦੇ ਦਿਆਂਗੇ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਐ ਠਾਹ ਬਾਈ ਵਾਲੇ ਟਿਕਾਣੇ ਦਾ ਲੇਵਾ ਕੱਟੀ ਦੇ ਥੱਲੇ ਹਨਾ। ਹਜੇ ਤਾਂ ਬਾਈ ਬਲਕਰਨ ਮੱਲਾਂ ਵਾਂਗੂ ਤੁਰੂਗੀ, ਗੂੰਦ ਹੀ ਮਾਰਦੀ ਹੋਣੀ ਅਜੇ ਤਾਂ।
ਬਹੁਤ ਹਜੇ ਤਾਂ ਕੱਚੀ ਆ, ਬਹੁਤ ਬਣੂਗੀ। ਬਹੁਤ ਗੂੰਦ ਗੂੰਦ ਜਮਾਂ ਅਜੇ ਗੂੰਦ ਆਉਂਦੀ ਆ।
ਕਿਆ ਬਾਤ ਆ ਯਾਰ, ਬਾਕੀ ਯਾਰ ਕਰਮ ਵਾਲੀ ਨੂੰ ਬਰੀਕੀ ਬਹੁਤ ਚੰਗੀ ਲੱਗੀ ਆ ਹਨਾ।
ਹਾਂ।
ਆਹ 2 ਨੰਬਰ ਵਾਲੀ ਕੱਟੀ ਆ ਜਿਹੜੀ ਬਾਈ,
ਇਹ ਵੀ ਤੋਰ ਦੇ।
ਇਹ ਵੀ ਦੂਜਾ ਸੂਈ ਆ?
ਇਹ ਵੀ ਦੂਜਾ ਸੂਆ।
ਠੀਕ ਹੈ, ਇਹ ਕਿੰਨੇ ਦਿਨ ਲੈ ਜੂਗੀ ਹਜੇ?
ਇਹ ਵੀ ਹਫਤਾ, ਇਹ 10 ਦਿਨ ਹੀ ਲੈ ਜੂਗੀ।
ਲੈ ਜੂਗੀ 10 ਦਿਨ ਹਨਾ।
ਹਾਂਜੀ ਹਾਂਜੀ।
ਕੱਦ ਕੁ ਦਿੰਦਾ ਵੀ ਬਹੁਤ ਚੰਗਾ ਹਨਾ।
ਇਹਦਾ ਵੀ ਪੂਰੀ ਵਧੀਆ ਬਣੂ ਇਹ ਵੀ ਬਹੁਤ
ਇਹ ਥੋੜੀ ਸਮੁੰਦਰ ਆ ਗਈ, ਉਹ ਇਹਦੇ ਨਾਲ ਸ਼ਕੀਨ ਵੀ ਕੱਦ ਵੀ ਜ਼ਿਆਦਾ ਹਨਾ, ਤੇ ਧੱਫੜ ਵੀ ਵੱਧ ਪੈਣਗੇ ਉਹਦੇ।
ਹਾਂਜੀ ਹਾਂਜੀ।
ਕਿ ਨਹੀਂ?
ਨਹੀਂ ਠੀਕ ਆ ਬਾਈ, ਓਕੇ ਆ ਜਮਾਂ। ਲੇਵਾ ਲੂਆ ਬਹੁਤ।
ਉਰੇ ਨੂੰ ਲਿਆ, ਉਰੇ ਨੂੰ, ਉਰੇ ਨੂੰ ਲਿਆ,
ਲੈ ਵੀ ਮਿੱਤਰੋ, ਵੇਖ ਸਕਦੇ ਸ਼ਕੀਨੀ ਸ਼ਕੂਨੀ ਬਹੁਤ ਚੰਗੀ ਆ ਝੋਟੀ ਦੇ, ਬਿਊਟੀ ਬੜੀ ਕਮਾਲ ਆ ਹਨਾ ਬਾਈ। ਦਿਨ 10 ਲੈ ਜੂਗੀ ਬਾਈ ਹਜੇ।
ਲੈ ਜੂਗੀ ਆਰਾਮ ਨਾਲ।
ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਬਾਈ ਇਹਦਾ?
ਦੁੱਧ ਇਹਨੇ 12-13 ਕਿਲੋ ਪਹਿਲੇ ਸੂਏ ਦਿੱਤਾ।
ਪਹਿਲੇ ਸੂਏ ਦਿੱਤਾ ਐਤਕੀ 15-16 ਨੂੰ ਇਹ ਵੀ ਜਾਊਗੀ, ਤੁਰੂਗੀ ਇਹ ਵੀ ਭਲਵਾਨਾਂ ਵਾਂਗੂ ਜਦੋਂ ਥੱਲੋਂ ਬਣ ਗਈ ਹਨਾ।
ਹਾਂ, ਇਹ ਵੀ ਜਾਊਗੀ। ਹਾਂਜੀ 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 ਹਾਂਜੀ, ਇਹ ਕੱਚੀ ਹੈ ਇਹ ਵੀ।
ਹਾਂ, ਤੇ ਇਹਦਾ ਰੇਟ ਬਾਈ ਫਿਰ ਕੀ ਰਹੂਗਾ ਜੀ?
ਇਹਦਾ 1.55 ਹੀ ਇਹਦਾ।
1.55 ਜੀ।
ਹਾਂ, ਮਾੜਾ ਮੋਟਾ ਹੀ ਬਸ, ਡੇਢ ਦੀ ਦੇ ਦਿਆਂਗੇ, ਡੇਢ ਦੀ ਦੇ ਦਿਆਂਗੇ।
ਮਾਣ ਤਾਣ ਹੋ ਜੂ ਵਿੱਚੋਂ ਫਿਰ? ਮਾੜਾ ਮੋਟਾ ਹੀ ਕਰੇਗਾ। ਕਿੰਨੇ ਦੀ ਦੇ ਦੇਂਗੇ? ਡੇਢ ਦੀ। ਜੇ ਕੋਈ ਕਹੇ ਵੀ ਇੱਕ ਗੁਆਂਢੀਆਂ ਨੂੰ ਲੈ ਕੇ ਦੇਣੀ ਹੈ ਤੇ ਇੱਕ ਆਪ ਲੈਣੀ ਫਿਰ ਹੈ?
ਕਿਵੇਂ?
ਜੇ ਕੋਈ ਕਹੇ ਵੀ ਇੱਕ ਗੁਆਂਢੀਆਂ ਨੂੰ ਲੈ ਕੇ ਦੇਣੀ ਤੇ ਇੱਕ ਆਪ,
ਬਸ ਕੋਈ ਨਹੀਂ, ਦੋਵੇਂ ਦੇ ਦਿਆਂਗੇ ਇਕੱਠੀਆਂ ਹੀ ਫਿਰ।
ਗੁਆਂਢੀਆਂ ਨੂੰ ਉਹ ਲੈ ਕੇ ਦੇਣਗੇ, ਆਪ ਇੱਧਰ ਲੈ ਲੈਣਗੇ, ਮੇਰਾ ਮਨ ਕਹਿੰਦਾ ਹੈ ਹਨਾ।
ਹਾਂ, ਜਿਹੜੀ ਮਰਜ਼ੀ ਲੈ ਲੈ ਕੋਈ।
ਠੀਕ ਆ। ਅੱਛਾ, ਇਹ ਤਾਂ ਹੋ ਗਈਆਂ ਦੋ ਆਪਣੀਆਂ ਸੱਜਰਾਂ ਤੇ ਤਿਆਰ ਹਨਾ ਜੀ।
ਹਾਂ ਹਾਂਜੀ,
ਤੇ ਆਹ ਪਰਲੇ ਪਾਸੇ ਝੋਟੀ ਜਿਹੜੀ ਕੱਟੇ ਵਾਲੀ ਆ ਬਾਈ, ਇਹ ਕਿੰਨੇ ਚਿਰ ਦੀ ਗੱਭਣ ਆ?
ਇਹ 4.5 ਮਹੀਨਿਆਂ ਦੀ, 4.75 ਦੀ ਗੱਭਣ, 4.5 4.75 ਦੀ।
ਹਾਂਜੀ, 4.5 4.75 ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਹਾਂਜੀ,
ਕੱਟਾ ਬੜਾ ਤਗੜਾ ਯਾਰ ਇਹਦੇ ਮਗਰ,
ਕੱਟਾ ਇਹਦੇ ਹੈਗਾ ਜੀ ਦੂਜਾ PC 575 ਦਾ।
PC 575 ਦਾ।
ਹਾਂ,
ਕਿਆ ਬਾਤ ਆ ਬਾਈ। ਅੱਛਾ, ਇਹ ਨਾਲ ਹੀ ਦੇ ਦੇਂਗਾ ਬਾਈ?
ਇਹ ਜੇ ਨਹੀਂ ਵੀ ਕਿਸੇ ਨੇ ਲਿਜਾਣਾ 15,000 ਦਾ ਰੱਖ ਲੂੰਗਾ।
ਅੱਛਾ, ਜਿਹੜਾ ਮੁੱਲ ਹੋਊਗਾ ਉਹਦੇ ਵਿੱਚੋਂ 15,000 ਘਟਾ ਕੇ ਰੱਖ ਲਾਂਗੇ ਹੈਂ।
ਹਾਂ, 15,000 ਕਰਾ ਕੇ।
ਠੀਕ ਹੈ ਬਾਈ। ਅੱਛਾ, ਹੁਣ ਇਹਦੇ ਥੱਲੇ ਝੋਟੀ ਥੱਲੇ ਦੁੱਧ ਕਿੰਨਾ ਬਾਈ
ਦੁੱਧ ਦੇ ਥੱਲੇ 5 ਕਿਲੋ ਹੋਊਗਾ।
ਦੋਵਾਂ ਟਾਈਮਾਂ ਦਾ?
ਹਾਂ, ਸਾਰਾ ਮਿਲਦੀ ਦੋਵੇਂ ਟਾਈਮ ਚਾਟ ਤੇ।
ਮਿਲਦੀ ਦੋਵੇਂ ਟਾਈਮ ਹੀ ਹੈ ਬਾਈ? ਬੱਚੇ ਤੇ ਮਿਲਦੀ ਹੈ ਜੀ?
ਨਹੀਂ, ਚਾਟ ਤੇ।
ਝਾੜ ਤੇ। ਠੀਕ ਹੈ। ਕੀ ਰੇਟ ਰਹੂਗਾ ਇਹਦਾ ਜੀ?
ਇਹਦਾ 1.5 ਆ ਜੀ।
1.5। ਲਾਡ ਪਿਆਰ ਹੋ ਜੂ ਬਾਈ?
ਮਾੜਾ ਮੋਟਾ ਕੋਈ ਬਾਹਲਾ ਨਹੀਂ।
ਕੱਟੀ ਬੜੀ ਟਿਕਾਣੇ ਦੀ ਹੈ ਯਾਰ ਹਨਾ।
ਹਾਂਜੀ, ਚਾਰ ਦੰਦ ਆ ਜੀ, ਚਾਰ ਦੰਦ।
ਦੰਦਾਂ ਤੋਂ ਕਿਵੇਂ ਇਹ ਸੱਚ? ਚਾਰ ਦੰਦ, ਫਿਰ ਦੋਂਦੀ ਸੂਪੀ ਹੋਊਗੀ ਹਨਾ।
ਹਾਂ, ਦੋਂਦੀ ਸੂਪੀ ਹੋ ਮੇਰੇ ਹਿਸਾਬ ਨਾਲ।
ਕੱਟਾ ਬੜਾ ਥੱਲੋਂ ਥੱਲੋਂ ਬੜਾ ਪੱਧਰਾ ਕੱਟਾ ਯਾਰ ਹਨਾ। ਜਿਹਨੇ ਤਿਆਰ ਕਰਨਾ ਬਾਈ ਹਨਾ, ਕੱਟਾ ਨਹੀਂ ਛੱਡ ਕੇ ਜਾਂਦਾ।
ਕੱਟਾ ਬਹੁਤ ਵਧੀਆ ਚੀਜ਼ ਆ।
ਹੋਰ ਤੈਨੂੰ ਇਹ ਵਾਅਦਾ ਤੇਰੇ ਨਾਲ ਦੇਣਾ, ਭਾਵੇਂ ਉਹਨੂੰ 1.5 ਹੀ ਪੈ ਜੇ ਹੈ।
ਹਾਂਜੀ, ਬਹੁਤ ਬਹੁਤ ਵਧੀਆ ਸਾਂਭਣ ਵਾਲਾ ਕੱਟਾ।
ਵਾਕਈ ਚੀਜ਼ ਆ ਯਾਰ ਹਨਾ ਇਹ। ਤੇ ਆ ਬਾਈ ਦੂਜਾ 2 ਨੰਬਰ ਤੇ ਜਿਹੜੀ ਮੈਂ 4 ਤੇ ਸੌਰੀ ਖੋਲਿਆ ਵੀਰੇ,
ਉਹ ਵੀ ਉਹ ਕੱਢ ਬਾਹਰ।
ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ 2.25 ਮਹੀਨੇ ਦੀ ਗੱਭਣ।
2.25 ਮਹੀਨਿਆਂ ਦੀ।
ਹਾਂ, ਚੈੱਕ ਪਾਸ ਆ।
ਠੀਕ, ਚੈੱਕ ਪਾਸ ਆ ਜੀ ਇਹ ਵੀ। ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹ ਥੱਲੇ 7 ਕਿਲੋ ਆ।
ਠੀਕ ਹੈ। ਇਹਦੇ ਮਗਰ ਕੱਟਾ ਕੇ ਕੱਟੀ ਆ ਗਈ ਇਹ ਬੱਚੇ ਤੇ ਹੀ ਆਉਂਦੀ ਆ ਜੀ?
ਇਹਦੇ ਮਗਰ ਕੱਟੀ ਆ। ਨਹੀਂ, ਇਹ ਵੀ ਚਾਟ ਤੇ ਹੀ ਚੋਣੇ ਆ।
ਝਾੜ ਤੇ। ਠੀਕ ਆ ਬਾਈ, ਠੀਕ ਆ।
ਹਾਂ, ਜੇ ਕਿਸੇ ਨੇ ਕੱਟੀ,
ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਝੋਟੀ ਸ਼ਕੀਨ ਸਕੂਨ ਬਹੁਤ ਆ ਹਨਾ
ਹਾਂ ਕੱਟੀ ਜੇ ਕਿਸੇ ਨੇ ਨਹੀਂ ਵੀ ਲੈਣੀ ਤਾਂ ਵੀ ਇਹ ਵੀ 15,000 ਦੀ ਰੱਖ ਲਾਂਗੇ।
ਬਾਈ। ਇਹਨੇ ਤਾਜੀ ਨੇ ਦੁੱਧ ਕਿੰਨਾ ਦੇਤਾ ਸੀਗਾ?
ਇਹਨੇ 13 ਕਿਲੋ ਸੀਗਾ ਇਹ ਥੱਲੇ, ਤਾਜੀ ਥੱਲੇ।
ਲੇਵੇ ਵਾਲੀ ਝੋਟੀ ਆ।
ਹਾਂ, 13-14 ਕਿਲੋ ਸੀਗਾ
ਲਿਬਾਸ ਲਬੂਸ ਬਹੁਤ ਚੰਗਾ ਝੋਟੀ ਦਾ ਬਾਈ, ਵਾਕਿਆ ਠੀਕ ਆ ਬਾਈ। ਚੁੱਪ ਬਾਈ, ਮੌਕੇ ਦੀ ਰਿਪੋਰਟ ਆ ਹਰ ਪੱਖ ਤੋਂ ਹਨਾ। ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਪੂਰੀ ਐ। ਇਹਦਾ ਵੀ 1.5 ਹੀ ਹੈ ਜੀ।
1.5। ਜੇ ਕੋਈ ਜੋੜਾ ਲੈ ਲਵੇ ਮਾਂ ਲੱਖ ਲੱਖ ਨੂੰ ਕਰ ਦਿਆਂਗੇ
ਜੋੜਾ ਲੈਣਾ ਹੋਇਆ ਤਾਂ ਕਰ ਦਾਂਗੇ ਕੋਈ ਮਾਨਤਾਨ।
ਹੈਂ?
ਜੋੜਾ ਲੈਣਾ ਹੋਇਆ ਦੋ ਦੀਆਂ ਦੇ ਦਿਆਂਗੇ।
ਠੀਕ ਆ ਬਈ, ਦੋ ਦੀਆਂ ਦੇ ਦਿਆਂਗੇ। ਠੀਕ ਹੈ।
ਹਾਂ,
ਲੈ ਮਿੱਤਰੋ, ਮਗਰ 15-15 ਹਜ਼ਾਰ ਦੇ ਕੱਟੇ, ਜੇ ਆਪਾਂ ਨੂੰ ਇਹਨਾਂ ਨੂੰ ਮਿਹਨਤ ਬੱਚੇ ਕਰਕੇ ਮਿਹਨਤ ਕਰਦੇ ਆ ਤਾਂ ਭਾਅ ਰਹਿ ਗਿਆ ਝੋਟੀਆਂ ਦਾ 85-85 ਵਾਲਾ। ਤੇ ਜੇ ਮੰਨ ਲਓ ਤੁਸੀਂ ਬੱਚੇ ਐ ਆ ਵੀ ਬੱਚੇ ਜੇ ਇੱਥੇ ਛੱਡਣੇ ਫੇਰ ਸੌਦਾ ਤੈਅ ਤੁਹਾਡੇ ਨਾਲ 1.55 ਦਾ ਹੀ ਹੋਊਗਾ।
ਆ ਕੱਟੀ ਵੀ ਵਿਖਾ ਦੀ।
ਵੀ ਜੇ ਬੱਚੇ 15,000 ਦੇ ਵਿੱਚ ਕਟਾਉਣੇ ਆ, ਕੱਟੀ 15,000 'ਚ ਕਟਾਉਣੀ ਆ, ਮੱਝ ਕੱਟਾ 15,000 'ਚ ਕਟਾਉਣਾ, ਫਿਰ ਸੌਦਾ ਤੁਹਾਡਾ ਹੋਊਗਾ 1.5 ਦੇ ਵਿੱਚ ਤੈਅ। ਜੇ ਤੁਸੀਂ ਜੋੜਾ ਲੈਣੇ ਆ, ਦੋਵੇਂ ਝੋਟੀਆਂ ਲੈਣੇ ਬੱਚਿਆਂ ਦੇ ਸਮੇਤ, ਫਿਰ ਹੋਣਗੀਆਂ ਮਿੱਤਰੋ 2 ਲੱਖ ਦੇ ਵਿੱਚ ਤੈਅ, ਤੇ ਬੱਚੇ ਤੁਸੀਂ ਆਪ ਜਾ ਕੇ ਵੇਚ ਲਿਓ ਜੇ, ਫਿਰ ਭਲਾ ਮਿਹਨਤ ਕਰਕੇ ਰਹਿ ਜਾਊਗਾ ਭਾਅ 85 85 ਵਾਲਾ। ਤੇ ਆਹ ਦੋ ਆ ਗਈਆਂ ਤਿਆਰ ਝੋਟੀਆਂ ਤੇ ਉਹ ਆ ਗਈਆਂ ਤੋਕੜਾਂ ਗੱਭਣਾਂ। ਹੁਣ ਜੇ ਸ਼ਕੀਨੀ ਵਾਲੇ ਪੱਖ ਨੂੰ ਜਾਂਦੇ ਆ ਤਾਂ ਫਿਰ ਕੋਕੇ ਜੜਦੀਆਂ ਵਾ ਮਿੱਤਰੋ, ਬਿਊਟੀ ਵਾਲੇ ਪੱਖ ਨੂੰ ਜਾਂਦੇ ਆ ਤਾਂ ਕੋਕੇ ਜੜਦੀਆਂ, ਦੁੱਧ ਵਾਲੇ ਪੱਖ ਨੂੰ ਜਾਂਦੇ ਤਾਂ ਨੇਰੀ ਲਿਆਉਂਦੀਆਂ। ਤੇ ਚਾਰ ਕੁ ਝੋਟੀਆਂ ਪੰਜ ਖੜੀਆਂ ਹੋਣ ਨਾ ਜੱਟ ਦੇ ਘਰੇ, ਤੇ ਯਕੀਨ ਵਾਲੀ ਗੱਲ ਆ, ਰਿਸ਼ਤੇ ਵਾਲਾ ਆਇਆ ਮੁੜ ਕੇ ਨਹੀਂ ਜਾਂਦਾ। ਇਹ ਪੱਕਾ ਵਾਅਦਾ ਵਾ ਮਿੱਤਰੋ, ਆਪਣਾ ਲਓ ਇਹਨਾਂ ਚੀਜ਼ਾਂ ਨੂੰ ਬਚ ਜਾਂਗੇ। ਜੇ 10-10 ਮਹੀਆਂ ਘਰੇ ਤਿਆਰ ਕਰਨ ਲੱਗ ਗਏ ਨਾ, ਕੈਨੇਡਾ ਅਮਰੀਕਾ ਨੂੰ ਆਪਾਂ ਇੱਕ ਦਿਨ ਪੱਕੇ ਭੁੱਲਾਂਗੇ। ਇਹ ਤੁਹਾਡੇ ਨਾਲ ਪੱਕਾ ਵਾਅਦਾ ਵਾ। ਲੈ ਬਾਈ ਬਲਕਰਨ ਸਿੰਘ, ਨੰਬਰ ਦੇ ਦੇ ਇੱਕ ਵਾਰੀ ਆਪਣਾ।
99158 19319।
ਜੀ। ਇੱਕ ਵਾਰੀ ਹੋਰ ਜੀ।
99158 19319।
ਜੀ। ਠੀਕ ਹੈ ਬਈ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਗੱਲ ਤੇ ਬਾਤ। ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਆ ਜਿਹੜਾ ਵਾਂਦਰ ਜਟਾਣਾ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਫਰੀਦਕੋਟ।